ਆ ਇੱਥੇ ਸਾਡੇ ਗੁਆਂਢ ਦੇ ਵਿੱਚ ਸੋਨੀ ਹੈ ਮੁੰਡਾ, ਗੋਬੀ ਵੀ ਕਹਿੰਦੇ ਆ ਇਹਨੂੰ।
ਨਾ, ਮੋਪੀ ਦਾ ਪਿਓ ਆ।
ਮੋਪੀ ਦਾ ਮੁੰਡਾ ਸੋਨੀ। ਇਹ ਦੇਖੋ, ਇੱਥੇ ਆ ਘੰਟੇ ਬਾਅਦ ਅਸੀਂ ਜਿਹੜਾ ਆਂਢ ਗੁਆਂਢ ਆ ਬਹੁਤ ਅੱਕਿਆ ਪਿਆ। ਇੱਥੇ ਘੰਟੇ ਘੰਟੇ ਬਾਅਦ ਇੱਥੇ ਚਿੱਟਾ ਵੇਚ ਰਿਹਾ ਹੈ, ਇੱਥੇ ਮੇਲਾ ਲੱਗ ਜਾਂਦਾ ਹੈ। ਤੇ ਹੁਣ ਅਸੀਂ ਪੰਚਾਇਤ ਤੌਰ ਤੇ ਇਹਨੂੰ ਸਮਝਾਇਆ ਤਾਂ ਵੀ ਇਹ ਗਲ ਪੈਂਦਾ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇੱਥੇ ਸਾਡੇ ਘਰਾਂ ਦੇ ਆਸ-ਪਾਸ ਦੇਖਿਆ ਜਾਵੇ, ਸਾਡੇ ਘਰਾਂ 'ਚ ਧੀਆਂ ਭੈਣਾਂ ਵਾਲੇ ਘਰ ਆ ਸਾਰੇ, ਇੱਥੇ ਮੇਲਾ ਲੱਗਿਆ ਹੁੰਦਾ ਤੇ ਇਹਨੂੰ ਵਰਜਿਆ ਜਾਵੇ, ਪ੍ਰਸ਼ਾਸਨ ਇਹਦੇ ਨੱਥ ਪਾਵੇ। ਜੋ ਸਾਥੋਂ ਇਹਨਾਂ ਨੇ ਲਿਖਵਾਉਣਾ ਸੀ, ਲਿਖ ਕੇ ਦੇਣ ਨੂੰ ਤਿਆਰ ਆ।
ਸਰਕਾਰ ਨਸ਼ਾ ਮੁਕਤ ਕਹਿੰਦੀ ਆ, ਪਹਿਲਾਂ ਇਹਨੂੰ ਮੁਕਤ ਕਰੋ, ਫਿਰ ਨਸ਼ਾ ਮੁਕਤ ਹੋਊਗਾ। ਜੇ ਘਰਾਂ 'ਚ ਤਾਂ ਧੱਕੇ ਨਾਲ ਵਿਕੀ ਜਾਂਦਾ, ਫਿਰ ਨਸ਼ਾ ਮੁਕਤ ਤੁਸੀਂ ਕਿਵੇਂ ਕਰਦੇ ਹੋ, ਪ੍ਰੋਗਰਾਮ ਕਰਦੇ ਹੋ? ਤਾਂ ਪ੍ਰਸ਼ਾਸਨ ਨੂੰ ਬੇਨਤੀ ਆ, ਇਹ ਤੇ ਐਕਸ਼ਨ ਲਓ, ਜਲਦੀ ਤੋਂ ਜਲਦੀ ਐਕਸ਼ਨ ਲਓ ਇਹਨਾਂ ਦੇ ਸਾਰੇ।
ਇੱਕ ਮੇਰਾ ਘਰ ਨਾਲ ਆਈ, ਇਹ ਮੈਨੂੰ ਧਮਕੀਆਂ ਦਿੰਦੇ ਆ, ਕੰਧ ਮੇਰੀ ਨੀਵੀਂ ਆ। ਇਹ ਕਹਿੰਦੇ ਅਸੀਂ ਕੁਝ ਵੀ ਕਰ ਸਕਦੇ ਆ, ਕਹਿੰਦੇ ਤੇਰੇ ਘਰ ਵੀ ਢਹਾ ਦਾਂਗੇ, ਤੇ ਇੰਨੀ ਪੰਚਾਇਤ ਆ, ਸਾਰਿਆਂ ਸਾਹਮਣੇ ਬੋਲਿਆ ਇਹ।
ਪਾਉਂਦੇ ਸਾਡੇ ਮੇਰੇ ਭਰਾ ਦੇ ਅੰਬਰਧਾਰੀ ਮੋਟਰ ਤੇ ਉੱਥੇ ਨਥਾਣੇ ਦੀ ਏਰੀਏ 'ਚ ਉੱਥੇ ਜਾ ਕੇ ਆਏ ਆ, ਕਹਿੰਦੇ ਇੱਥੇ ਉਹ ਅੰਮ੍ਰਿਤਧਾਰੀ ਬੰਦਾ ਹੈਗਾ।
ਹਾਂ ਵੀਰੇ, ਡੇਲੀ ਚਾਰ ਚਾਰ ਖੜੇ ਰਹਿੰਦੇ ਆ ਚਿੱਟੇ ਵਾਲੇ, ਕਦੇ ਚਾਰ ਆ ਗਏ, ਚਾਰ ਮੁੜ ਕੇ, ਚਾਰ ਬੁੜੀਆਂ ਸਾਰੀਆਂ ਲੰਘਦੀਆਂ ਇੱਥੋਂ ਦੀ। ਸਾਨੂੰ ਲੰਘਣਾ ਦੁੱਭਰ ਹੋਇਆ ਪਿਆ। ਕੋਈ ਪੁਲਿਸ ਨਹੀਂ, ਕੁਛ ਨਹੀਂ, ਕੋਈ ਹੱਲ ਕਰਦਾ ਇਹਨਾਂ ਦਾ। ਅੱਜ ਸਾਡੇ ਘਰਾਂ ਦੇ ਪੰਚਾਇਤ ਇਕੱਠੀ ਹੋ ਕੇ ਫੇਰ ਹੱਲ ਕਰਿਆ ਸਾਡਾ। ਹਾਏ, ਸਾਡੀਆਂ ਕੁੜੀਆਂ, ਧੀਆਂ, ਭੈਣਾਂ ਸਾਡੇ ਸਾਰੇ ਦੇ ਲੰਘਦੀਆਂ ਡੇਲੀ, 10-10 ਜਿਹੜੇ ਚਿੱਟੇ ਵਾਲੇ ਇਹਨਾਂ ਦੇ ਮੁੜਦੇ ਆ। ਅੱਜ ਆ ਵੀਰੇ ਆ ਸਾਰੇ ਇਕੱਠੇ ਹੋਏ ਆ, ਪੰਚਾਇਤ ਇਕੱਠੀ ਹੋਈ ਆ।
ਇਹ ਕਹਿੰਦੇ ਸਾਡੇ ਪੁਲਿਸ ਕੋਈ ਨਹੀਂ ਕਰ ਸਕਦੀ।
ਸਾਨੂੰ ਅੱਜ 10 ਦਿਨ ਹੋ ਗਏ ਵਿਚਾਰੇ ਇਹ ਇਕੱਠੇ ਕਰਦੇ ਨੂੰ ਸਾਰਿਆਂ ਨੂੰ। ਫੇਰ ਅਸੀਂ ਅੱਜ ਇਕੱਠੇ ਕਰੇਗੇ, ਨਹੀਂ ਇਹਨਾਂ ਦੇ ਘਰੋਂ ਚਾਰ ਚਾਰ ਮੁੜਦੇ ਆ ਜੀ।
ਜਿਹੜਾ ਕੋਈ ਇਕੱਠਾ ਕਰਨਾ ਚਾਹੁੰਦਾ, ਉਹਨੂੰ ਧਮਕੀਆਂ ਦੇਣ ਲੱਗ ਜਾਂਦੇ ਆ ਇਹ।
ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਸਾਡੇ
ਕੱਲੇ ਕੱਲੇ ਕਹਿੰਦੇ ਐਂ ਕਰਾਂਗੇ, ਉਹ ਕਰਾਂਗੇ, ਡਰਦੇ ਵੀ ਐ ਨਹੀਂ, ਅਸੀਂ ਡਰਾਮਾ ਡਰਾਉਂਦੇ ਆ ਸਮਾਂ ਪੰਚਾਇਤ ਨੂੰ ਵੀ। ਦੇਖੋ ਆ ਪੰਚਾਇਤ ਹੈ, ਸਾਰਿਆਂ ਨੂੰ ਡਰਾਇਆ ਇਹਨਾਂ ਨੇ।
ਕੋਈ ਵੀ ਆਵੇ।
ਹਾਂ।